ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਦਾ punjab travel professional regulation act ਦੀ। ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਕਾਫੀ IELTS Center ਸੀ ਜਿਨ੍ਹਾਂ ਤੇ ਇਸ ਦੇ ਤਹਿਤ ਕਾਰਵਾਈ ਹੋਈ ਹੈ, ਇਸ ਐਕਟ ਦੇ ਤਹਿਤ ਕਾਰਵਾਈ ਹੋਈ ਹੈ, ਜੋ ਬਿਨਾਂ licence ਦੇ ਆਪਣਾ ਸੈਂਟਰ ਚਲਾ ਰਹੇ ਸੀ। ਹੁਣ ਇਹਦੇ 'ਚ ਜਿਹੜੀਆਂ ਧਾਰਾਵਾਂ ਲੱਗੀਆਂ, ਜਿਹੜੀ ਕਾਰਵਾਈ ਹੋਈ ਹੈ, ਉਹ ਇਹ ਐਕਟ ਕੀ ਕਹਿੰਦਾ ਹੈ, ਇਸ ਬਾਰੇ ਗੱਲ ਕਰਾਂਗੇ ਤੇ ਇਹਦੇ 'ਚ ਸਜ਼ਾ ਕਿੰਨੀ ਹੋ ਸਕਦੀ ਹੈ। ਮੰਨ ਲਓ ਕੋਈ IELTS Center ਵਾਲਾ ਜਾਂ ਕੋਈ ਟਰੈਵਲ ਏਜੰਟ ਕੋਈ ਵੀ ਹੈ, ਕੋਈ ਇਮੀਗ੍ਰੇਸ਼ਨ ਵਾਲਾ ਬਿਨਾਂ licence ਤੋਂ ਅਗਰ ਕੋਈ ਆਪਣਾ ਕੰਮ ਕਰ ਰਿਹਾ ਹੈ, IELTS Center ਚਲਾ ਰਿਹਾ ਹੈ, ਤਾਂ ਉਸ ਨੂੰ ਕੀ ਸਜ਼ਾ ਮਿਲ ਸਕਦੀ ਹੈ, ਇਸ ਬਾਰੇ ਵੀ ਇਸ ਵੀਡੀਓ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਸ ਐਕਟ ਬਾਰੇ ਗੱਲ ਕਰੀਏ। ਇਹ ਐਕਟ 2012 ਦੇ ਵਿੱਚ ਬਣਿਆ ਸੀ। ਇਹਦਾ ਨਾਮ ਪਹਿਲਾਂ Punjab Prevention of Human Smuggling Act 2012 ਸੀ। ਬਾਅਦ ਚ 2014 ਦੇ ਵਿੱਚ ਇਸ ਦਾ ਨਾਮ ਬਦਲ ਕੇ ਜਿਹੜਾ ਹੈਗਾ Punjab Travel Professional Regulation Act ਹੋ ਗਿਆ ਸੀ। ਹਿਊਮਨ ਸਮਗਲਿੰਗ ਦਾ ਮਤਲਬ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਭੇਜਣਾ, ਟਰਾਂਸਪੋਰਟ ਕਰਨਾ, ਜਿਵੇਂ ਕਿਸੇ ਜਹਾਜ਼ 'ਚ ਬਿਠਾ ਕੇ ਭੇਜਣਾ, ਕਿਸੇ ਕੰਟੇਨਰ 'ਚ ਬਿਠਾ ਕੇ ਭੇਜਣਾ, ਕਿਸੇ ਵੀ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਭੇਜਣਾ, ਐਕਸਪੋਰਟ ਕਰਨਾ ਜਾਂ ਉਹਨਾਂ ਦੀ ਮਦਦ ਕਰਨਾ। ਹੁਣ ਇਹ ਐਕਟ ਕੀ ਕਹਿੰਦਾ ਹੈ? ਜਿਵੇਂ ਮੈਂ ਦੇਖਿਆ ਕਿ ਜਿਹੜੀ ਕਾਰਵਾਈ ਹੋਈ ਹੈ, ਉਹਦੇ 'ਚ ਸੈਕਸ਼ਨ 3 ਲੱਗੀ ਹੈ, ਇੱਕ ਸੈਕਸ਼ਨ 5 ਹੈ, ਸੈਕਸ਼ਨ 13 ਕਲੌਜ਼ 1 ਹੈ, ਉਸ ਬਾਰੇ ਵੀ ਗੱਲ ਕਰਾਂਗੇ। ਉਹ ਧਾਰਾ ਕੀ ਕਹਿੰਦੀਆਂ ਨੇ, ਧਾਰਾ 'ਚ ਕੀ ਹੈ ਉਹਦੇ 'ਚ। ਸਭ ਤੋਂ ਪਹਿਲਾਂ ਇਸ ਐਕਟ ਬਾਰੇ ਗੱਲ ਕਰਦੇ ਹਾਂ। ਹੁਣ ਇਹਦੇ 'ਚ ਟਰੈਵਲ ਏਜੰਟ ਕਿਹਨੂੰ ਕਿਹਾ ਗਿਆ, ਇਸ ਬਾਰੇ ਗੱਲ ਕਰਾਂਗੇ। ਕਿਸੇ ਪਰਸਨ ਦੇ ਬਾਹਰ ਜਾਣ ਵਾਸਤੇ ਪ੍ਰਬੰਧ ਕਰਦਾ ਹੈ ਜਿਹੜਾ, ਬਾਹਰ ਭੇਜਣ ਵਾਸਤੇ ਕੋਈ ਵੀ ਕੰਮ ਕਰਦਾ ਹੈ, ਉਸ ਨੂੰ ਟਰੈਵਲ ਏਜੰਟ ਕਿਹਾ ਗਿਆ। ਇਹਦੀ ਧਾਰਾ ਜਿਹੜੀ ਸੈਕਸ਼ਨ ਹੈ 2M, ਉਹਦੇ 'ਚ ਡੈਫੀਨੇਸ਼ਨ ਹੈ ਟਰੈਵਲ ਏਜੰਟ ਦੀ। ਕੋਈ ਪਾਸਪੋਰਟ ਦੀ ਐਪਲੀਕੇਸ਼ਨ ਦੀ ਪ੍ਰੋਸੈਸਿੰਗ ਕਰ ਰਿਹਾ ਹੈ, ਵੀਜ਼ਾ ਦੀ ਐਪਲੀਕੇਸ਼ਨ ਲਗਾਈ ਹੈ ਜਿਹਨੇ, ਏਅਰ ਟਿਕਟ ਵੇਚਣ ਦਾ ਕੋਈ ਕੰਮ ਕਰ ਰਿਹਾ ਹੈ, ਕੋਈ ਟਰਾਂਸਪੋਰਟ ਪ੍ਰੋਵਾਈਡ ਕਰਾ ਰਿਹਾ ਹੈ ਬਾਹਰ ਭੇਜਣ ਵਾਸਤੇ, ਕੋਈ ਬਾਹਰ ਜਾਣ ਵਾਸਤੇ ਕੰਸਲਟੈਂਸੀ ਦੇ ਰਿਹਾ ਹੈ, ਪੈਸੇ ਲੈ ਕੇ ਕੰਸਲਟੈਂਸੀ ਦੇ ਰਿਹਾ ਹੈ, ਗਾਈਡ ਕਰ ਰਿਹਾ ਬਾਹਰ ਜਾਣ ਵਾਸਤੇ, ਸਟੱਡੀ ਵੀਜ਼ਾ ਵਾਸਤੇ ਬਾਹਰ ਭੇਜ ਰਿਹਾ ਕੋਈ, ਕੋਈ ਮੈਡੀਕਲ ਟਰੀਟਮੈਂਟ ਕਰਾਉਣਾ ਕਿਸੇ ਨੇ, ਉਸ ਨੂੰ ਬਾਹਰ ਭੇਜ ਰਿਹਾ ਹੈ, ਕੋਈ ਟੂਰਿਸਟ ਵੀਜ਼ੇ ਦਾ ਕੰਮ ਕਰਦਾ ਹੈ, ਟੂਰਿਸਟ ਵੀਜ਼ਾ ਦਵਾਉਂਦਾ ਹੈ, ਕੋਈ ਮਿਊਜ਼ੀਕਲ ਸ਼ੋਅ ਹੈ, ਕੋਈ ਧਰਮ ਪ੍ਰਚਾਰ ਵਾਸਤੇ ਜਾ ਰਿਹਾ ਹੈ, ਉਹਨੂੰ ਕੋਈ ਗਾਈਡ ਕਰ ਰਿਹਾ ਹੈ ਜਾਂ ਕੰਸਲਟੈਂਸੀ ਕਰ ਰਿਹਾ ਹੈ ਜਾਂ ਬਾਹਰ ਭੇਜਣ ਦੀ ਫੈਸਿਲਿਟੀ ਦੇ ਰਿਹਾ ਹੈ, ਸਪੋਰਟਸ ਟੂਰਨਾਮੈਂਟ ਵਾਸਤੇ ਭੇਜ ਰਿਹਾ ਹੈ ਕੋਈ। ਇਸ ਸੈਕਸ਼ਨ ਦੇ ਵਿੱਚ IELTS Center ਜੋ ਉਹਨੂੰ ਵੀ ਪਾਇਆ ਗਿਆ। IELTS Center ਵਾਲੇ ਆ ਜਿਹੜੇ, ਉਹ ਵੀ ਇਸ ਸੈਕਸ਼ਨ ਦੇ ਅੰਦਰ ਆਉਂਦੇ ਆ, ਉਸ ਨੂੰ ਵੀ ਟਰੈਵਲ ਏਜੰਟ ਮੰਨਿਆ ਗਿਆ। ਕੋਈ ਲੈਕਚਰ ਦੇ ਰਿਹਾ ਹੈ, ਤੁਸੀਂ ਬਾਹਰ ਕਿਵੇਂ ਜਾ ਸਕਦੇ ਹੋ, ਕਿਸੇ ਵੀ ਕੰਮ ਵਾਸਤੇ ਬਾਹਰ ਜਾਣਾ ਹੋਵੇ, ਉਸ ਵਾਸਤੇ ਕੋਈ ਗਾਈਡੈਂਸ ਦੇ ਰਿਹਾ ਹੈ ਜਾਂ ਕੰਸਲਟੈਂਸੀ ਪ੍ਰੋਵਾਈਡ ਕਰ ਰਿਹਾ ਹੈ, ਉਸ ਨੂੰ ਟਰੈਵਲ ਏਜੰਟ ਕਿਹਾ ਗਿਆ। ਜਿਹੜੇ IELTS Center ਵਾਲੇ ਹੈ, ਉਹ ਵੀ ਟਰੈਵਲ ਏਜੰਟ ਦੀ ਕੈਟਾਗਰੀ ਦੇ ਵਿੱਚ ਰੱਖੇ ਗਏ ਹੈ। ਕੋਈ ਵੀ ਬੰਦਾ, ਕੋਈ ਵੀ ਬਿਜ਼ਨਸ ਜਾਂ ਕੋਈ ਵੀ ਵਿਅਕਤੀ ਕਿਸੇ ਬੰਦੇ ਨੂੰ ਬਾਹਰ ਜਾਣ ਵਾਸਤੇ ਕੋਈ ਫੈਸਿਲਿਟੀ ਦੇ ਰਿਹਾ ਹੈ, ਤਾਂ ਉਸ ਨੂੰ ਟਰੈਵਲ ਏਜੰਟ ਕਿਹਾ ਗਿਆ। ਹੁਣ ਗੱਲ ਕਰਾਂਗੇ ਸੈਕਸ਼ਨ 3 ਕੀ ਕਹਿੰਦੀ ਹੈ। ਕਿਸੇ ਬੰਦੇ ਨੇ ਵੀ ਟਰੈਵਲ ਏਜੰਸੀ ਦਾ ਕੰਮ ਕਰਨਾ ਹੈ, ਉਸ ਨੂੰ licence ਲੈਣਾ ਜ਼ਰੂਰੀ ਹੈ। ਕੋਈ ਵੀ ਬੰਦਾ ਜਿਹਨੇ ਟਰੈਵਲ ਏਜੰਸੀ ਦਾ ਕੰਮ ਕਰਨਾ ਹੈ, ਟਰੈਵਲ ਏਜੰਟ ਤੁਹਾਨੂੰ ਪਹਿਲਾਂ ਹੀ ਦੱਸਦਾ ਹੈ ਕਿ ਕਿਸ ਕਿਸ ਨੂੰ ਕਿਹਾ ਗਿਆ, ਡੈਫੀਨੇਸ਼ਨ ਕੀ ਹੈ, ਉਹ ਤੁਹਾਨੂੰ ਪਹਿਲਾਂ ਹੀ ਦੱਸਤੀ ਹੈ। ਕਹਿਣ ਦਾ ਮਤਲਬ ਸੈਕਸ਼ਨ 3 ਕਹਿੰਦੀ ਹੈ ਕਿ ਕੋਈ ਵੀ ਬੰਦਾ ਜਿਹੜਾ ਟਰੈਵਲ ਏਜੰਸੀ ਦਾ ਕੰਮ ਕਰਦਾ ਹੈ, ਉਸ ਨੂੰ licence ਲੈਣਾ ਪਵੇਗਾ। ਹੁਣ ਗੱਲ ਕਰਾਂ ਸੈਕਸ਼ਨ 5 ਦੇ ਵਿੱਚ ਕੀ ਕਿਹਾ ਗਿਆ। ਮੰਨ ਲਓ ਕਿਸੇ ਬੰਦੇ ਦਾ ਬਠਿੰਡੇ ਦੇ ਵਿੱਚ ਟਰੈਵਲ ਏਜੰਸੀ ਦਾ ਕੰਮ ਹੈ, ਬਠਿੰਡੇ ਸ਼ਹਿਰ ਦੇ ਵਿੱਚ ਹੈ ਤੇ ਬਠਿੰਡੇ ਸ਼ਹਿਰ 'ਚ licence ਲਿਆ ਹੋਇਆ ਉਹਨੇ। ਮੰਨ ਲਓ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਬ੍ਰਾਂਚ ਖੋਲ੍ਹਣੀ ਹੈ, ਕਿਤੇ ਵੀ ਖੋਲ੍ਹਣੀ ਹੈ, ਮੰਨ ਲਓ ਰਾਮਪੁਰਾ ਖੋਲ੍ਹਣੀ ਹੈ, ਤਲਵੰਡੀ ਖੋਲ੍ਹਣੀ ਹੈ, ਕਿਤੇ ਵੀ ਖੋਲ੍ਹਣੀ ਹੈ, ਤਾਂ ਦੁਬਾਰਾ ਉਹਨੂੰ licence ਦੀ ਲੋੜ ਨਹੀਂ ਲੈਣ ਦੀ। ਜਿੱਥੋਂ ਪਹਿਲਾਂ licence ਇਸ਼ੂ ਹੋਇਆ, ਉੱਥੇ ਉਹਨਾਂ ਨੂੰ ਇਤਲਾਹ ਕਰਨੀ ਹੁੰਦੀ ਹੈ, ਐਪਲੀਕੇਸ਼ਨ ਦੇਣੀ ਹੁੰਦੀ ਹੈ ਇੱਕ ਕਿ ਅਸੀਂ ਆਪਣੀ ਬ੍ਰਾਂਚ ਖੋਲ੍ਹ ਰਹੇ ਹਾਂ। ਸੈਕਸ਼ਨ 5 ਕਹਿੰਦਾ ਹੈ ਕਿ ਜੇ ਤੁਸੀਂ ਕਿਸੇ ਹੋਰ ਜਗ੍ਹਾ 'ਤੇ ਬ੍ਰਾਂਚ ਖੋਲ੍ਹਣੀ ਹੈ, ਉਸ ਦੀ ਐਕਨੋਲਜਮੈਂਟ ਜਿਹੜੀ ਪ੍ਰਾਪਤ ਕਰਨੀ ਜ਼ਰੂਰੀ ਹੈ। ਬਿਨਾਂ ਪਰਮਿਸ਼ਨ ਤੋਂ, ਬਿਨਾਂ ਐਕਨੋਲਜਮੈਂਟ ਪ੍ਰਾਪਤ ਕੀਤੇ ਕੋਈ ਸ਼ਾਖਾ ਖੋਲ੍ਹਦਾ ਹੈ ਆਪਣੀ ਦੂਸਰੀ, ਸੈਕਸ਼ਨ 5 ਦੀ ਉਲੰਘਣਾ ਹੁੰਦੀ ਹੈ। ਹੁਣ ਮੰਨ ਲਓ ਜਿਵੇਂ ਆਪਾਂ ਬਠਿੰਡੇ ਦੇ ਵਿੱਚ licence ਲਿਆ ਹੋਇਆ ਤੇ ਉਹਦੀ ਬ੍ਰਾਂਚ ਜਿਹੜੀ ਹੈ ਹੋਰ ਜ਼ਿਲ੍ਹੇ ਦੇ ਵਿੱਚ ਖੋਲ੍ਹਣੀ ਹੈ, ਮੰਨ ਲਓ ਫਰੀਦਕੋਟ ਖੋਲ੍ਹਣੀ ਹੈ ਜਾਂ ਫਿਰੋਜ਼ਪੁਰ ਖੋਲ੍ਹਣੀ ਹੈ ਜਾਂ ਬਰਨਾਲੇ ਖੋਲ੍ਹਣੀ ਹੈ, ਕਿਤੇ ਵੀ ਖੋਲ੍ਹਣੀ ਹੈ, ਜਿੱਥੋਂ ਪਹਿਲਾਂ licence ਇਸ਼ੂ ਹੋਇਆ, ਜਿਵੇਂ ਬਠਿੰਡੇ ਤੋਂ ਇਸ਼ੂ ਹੋਇਆ, ਤਾਂ ਉੱਥੇ ਦੱਸਣਾ ਹੋਵੇਗਾ। ਤੇ ਦੂਸਰਾ, ਜਿੱਥੇ ਤੁਸੀਂ ਬ੍ਰਾਂਚ ਖੋਲ੍ਹਣੀ ਹੈ, ਉੱਥੋਂ ਦੇ ਡਿਸਟ੍ਰਿਕਟ ਮੈਜਿਸਟਰੇਟ ਨੂੰ ਜਾਂ DC ਨੂੰ ਇਨਫੋਰਮ ਕਰਨਾ ਹੋਵੇਗਾ ਕਿ ਮੈਨੂੰ ਬਠਿੰਡੇ ਦੇ ਵਿੱਚ licence ਇਸ਼ੂ ਹੋਇਆ, ਮੈਂ ਆਪਣੀ ਬ੍ਰਾਂਚ ਇੱਥੇ ਫਰੀਦਕੋਟ ਜਾਂ ਫਿਰੋਜ਼ਪੁਰ ਦੇ ਵਿੱਚ ਖੋਲ੍ਹ ਰਿਹਾ, ਤਾਂ ਉਸ ਦੀ ਰਸੀਦ ਜੋ ਮਿਲੇਗੀ ਉਹ ਕੋਲ ਰੱਖਣੀ ਹੁੰਦੀ ਹੈ। ਹੁਣ ਗੱਲ ਕਰਾਂਗੇ ਸੈਕਸ਼ਨ 13 ਕਲੌਜ਼ 1 ਕੀ ਕਹਿੰਦਾ ਹੈ, ਜੋ FIR ਦੇ ਵਿੱਚ ਦੇਖਿਆ ਕਿ ਲੱਗੀ ਹੈ, ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਬਿਨਾਂ licence ਤੋਂ ਜਿਹੜੇ IELTS Center ਚੱਲ ਰਹੇ ਸੀ, ਉਹਨਾਂ ਤੇ ਹੋਈਆਂ। ਸੈਕਸ਼ਨ 13 ਕਲੌਜ਼ 1 ਕਹਿੰਦਾ ਇਹ, ਇਸ ਵਿੱਚ ਸਜ਼ਾ ਦੀ ਗੱਲ ਕੀਤੀ ਗਈ ਹੈ ਵੀ ਜੋ ਇਸ ਐਕਟ ਦੀ ਉਲੰਘਣਾ ਕਰਦਾ, ਜਿਵੇਂ IELTS Center ਬਿਨਾਂ licence ਤੋਂ ਕੰਮ ਕਰ ਰਹੇ ਸੀ, ਤਾਂ ਇਸ ਤੇ ਸੈਕਸ਼ਨ 13 ਕਲੋਜ਼ 1 ਦੇ ਤਹਿਤ 3 ਸਾਲ ਤੋਂ ਲੈ ਕੇ 7 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਨਾਲ 5 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।